ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Canadian life ਤੇ ਆਪਣੇ Facebook page ਤੇ ਜੀ। ਤੁਸੀਂ ਇਹਨਾਂ ਦੋਵਾਂ ਪਲੇਟਫਾਰਮਾਂ ਨੂੰ ਜਿਹੜਾ ਫੋਲੋ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਡੇ ਨਾਲ ਜਿਹੜੀਆਂ canada ਦੀਆਂ ਜਾਣਕਾਰੀਆਂ ਇਸੇ ਦੋਵਾਂ ਪਲੇਟਫਾਰਮ ਤੇ ਸ਼ੇਅਰ ਕਰਦੇ ਰਹਿੰਦੇ ਹੈਗੇ ਆ। ਤੇ ਗੱਲਬਾਤ ਕਰਦੇ ਹਾਂ ਬਾਈ ਜੀ ਤੁਹਾਡੇ ਨਾਲ brampton ਦੇ ਵਿੱਚ ਠੱਗੀਆਂ ਬਾਰੇ, brampton ਦੇ ਠੱਗਾਂ ਬਾਰੇ। ਤੇ ਉਹ ਗੱਲਬਾਤ ਕੀ ਹੈਗੀ ਹੈ ਬਾਈ ਜੀ, ਅੱਜ ਦੇ ਟਾਈਮ ਦੇ ਵਿੱਚ ਜਿਵੇਂ ਪਲੱਸ 2 ਕਰਕੇ ਜਵਾਕ ਆਉਂਦਾ ਹੈਗਾ ਤੇ ਉਮਰਾਂ ਛੋਟੀਆਂ ਹੁੰਦੀਆਂ ਬਾਈ ਜੀ, ਤੇ ਆਪਾਂ ਨੂੰ ਜਿਹੜੇ ਆਪਣੇ ਸਹੀ ਜਾਂ ਗਲਤ ਦਾ ਨਹੀਂ ਪਤਾ ਹੁੰਦਾ ਹੈਗਾ। ਤੇ ਤੁਸੀਂ ਇੱਥੋਂ ਦੇ ਜਿਹੜੇ brampton ਦੇ ਵਿੱਚ ਠੱਗੀਆਂ ਦੀ ਗੱਲ ਕਰੋਗੇ ਤਾਂ ਉਹ ਹੈਗੇ ਆ ਬਾਈ ਜੀ ਕਾਰ ਸਕੈਮ ਦੀ ਗੱਲ ਕਰਦੇ ਹਾਂ ਆਪਾਂ। ਕਾਰ ਸਕੈਮ, ਮੈਂ ਇਹਨੂੰ ਸਕੈਮ ਹੀ ਕਹੂੰਗਾ ਕਿਉਂਕਿ ਤੁਹਾਨੂੰ ਉਸ ਕਿਸੇ ਗੱਲ ਬਾਰੇ ਪਤਾ ਨਹੀਂ ਹੁੰਦਾ, ਤੁਹਾਨੂੰ ਉਹ ਜਿਹੜਾ ਉਹ ਇਸ ਸਕੈਮ ਦੇ ਵਿੱਚ, ਇਸ ਜਾਲ ਦੇ ਵਿੱਚ ਜਿਹੜਾ ਉਹ ਫਸਾਇਆ ਕਿਵੇਂ ਜਾਂਦਾ ਹੈਗਾ। ਅੱਜ ਕੱਲ੍ਹ ਜਿਹੜੇ brampton ਦੇ ਵਿੱਚ ਜਿਹੜੇ ਬਹੁਤ ਸਾਰੇ ਬਿਜ਼ਨਸ ਆ, ਜਿਹੜੇ ਕਾਰਾਂ ਸੇਲ ਕਰਦੇ ਆ, ਉਹ ਕੀ ਕਰਦੇ ਹੈਗੇ ਆ ਵੀ ਰੀਲਾਂ ਬਣਾਉਂਦੇ ਆ ਬਾਈ ਜੀ। ਉਹ ਕੁੜੀਆਂ ਨੂੰ ਜਿਹੜਾ ਉਹ ਜੁਆਇਨ ਕਰਦੇ ਹੈਗੇ ਆ। ਉਹਨਾਂ ਰੀਲਾਂ ਦੇ ਰਾਹੀਂ ਬਾਈ ਤੁਹਾਨੂੰ ਜਿਹੜਾ ਘਰੇ ਬੈਠੇ ਨੂੰ ਇਸ ਤਰ੍ਹਾਂ ਫੀਲ ਕਰਾਇਆ ਜਾਂਦਾ ਵੀ ਜੇ ਤੁਹਾਡੇ ਕੋਲ ਕਾਰ ਨਹੀਂ ਹੈਗੀ ਤਾਂ ਪਤਾ ਨਹੀਂ ਤੁਸੀਂ canada ਦੇ ਵਿੱਚ ਹੈਗੇ ਆ, ਪਤਾ ਨਹੀਂ ਤੁਹਾਡੇ ਕੀ ਬਣ ਜੂਗਾ। ਜੇ ਤੁਹਾਡੇ ਕੋਲ ਨਵੀਂ ਕਾਰ ਹੈ ਨਹੀਂ, ਜੇ ਤੁਹਾਡੇ ਕੋਲ ਕਾਰਾਂ ਵੀ ਇੱਕ ਨੋਰਮਲ ਨਹੀਂ ਵੀ ਜਿਹੜਾ ਬੰਦੇ ਦੀ ਜ਼ਿੰਦਗੀ ਦੇ ਵਿੱਚ ਨੋਰਮਲ ਜਿਹੜਾ ਬੰਦੇ ਨੂੰ ਕੰਮ ਲੱਭਣ ਦੇ ਵਿੱਚ ਸਹਾਇਤਾ ਕਰਨ, ਬੰਦੇ ਦੇ ਕੰਮ ਦੇ ਵਿੱਚ ਸਹਾਇਤਾ ਕਰਨ, ਕਾਰਾਂ ਵੀ ਬਾਈ ਜੀ ਤੁਹਾਨੂੰ ਉਹ ਦਿਖਾਈਆਂ ਜਾਂਦੀਆਂ ਰੀਲਾਂ ਦੇ ਵਿੱਚ, ਤੁਹਾਨੂੰ ਉਹ ਸੁਪਨੇ ਜਿਹੜੇ ਉਹ ਪੇਸ਼ ਕੀਤੇ ਜਾ ਰਹੇ ਆ ਵੀ ਜੇ ਤੁਹਾਡੇ ਕੋਲ ਮਸਟੈਂਗ ਨਾ ਹੋਈ, ਜੇ ਤੁਹਾਡੇ ਕੋਲ ਚਾਰਜਰ ਨਾ ਹੋਈ ਤਾਂ ਪਤਾ ਨਹੀਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ canada 'ਚ ਚੱਲਣੀ ਹੈ ਕਿ ਨਹੀਂ ਚੱਲਣੀ, ਹੈ ਨਾ। ਤੇ ਸੋ ਇਹੋ ਜਿਹੀਆਂ ਠੱਗਾਂ ਤੋਂ ਬਾਈ ਜੀ ਬਚ ਕੇ ਰਿਹਾ ਕਰੋ, ਕਿਉਂਕਿ ਤੁਹਾਨੂੰ ਕਈ ਬੰਦੇ ਤਾਂ ਜਵਾਕ ਹੁੰਦੇ ਆ ਛੋਟੀ ਉਮਰ ਦੇ ਵਿੱਚ, ਸਿਰਫ ਉਹਨਾਂ ਕੋਲੋਂ ਇੱਕ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਹੀ ਜਿਹੜਾ ਉਹਨਾਂ ਕੋਲ ਤੁਰੇ ਜਾਂਦੇ ਹੈਗੇ ਆ ਵੀ ਚਲੋ ਯਾਰ ਆਪਾਂ ਵੀ ਥੋੜ੍ਹਾ ਜਿਹਾ ਉਹਨਾਂ ਨਾਲ ਰੀਲਾਂ ਬਣਾਵਾਂਗੇ, ਹੈ ਨਾ। ਕੁੜੀਆਂ ਨੂੰ ਜਿਹੜਾ ਮੂਹਰੇ ਲਾ ਕੇ ਜਿਹੜਾ ਪ੍ਰਮੋਟ ਕੀਤਾ ਜਾਂਦਾ ਆਪਦੇ ਬਿਜ਼ਨਸ ਨੂੰ, ਕੁੜੀਆਂ ਨੂੰ ਜੁਆਇਨ ਕੀਤਾ ਜਾਂਦਾ, ਹੈ ਨਾ, ਵੀ ਬਹੁਤ ਸਾਰੀਆਂ ਰੀਲਾਂ ਬਣਾਈਆਂ ਜਾਂਦੀਆਂ, ਉਹਨਾਂ ਤੋਂ ਇਹ ਸ਼ੋਅ ਕਰਾਇਆ ਜਾਂਦਾ ਵੀ ਜੇ ਤੁਸੀਂ ਵੱਡੀ ਗੱਡੀ ਨਾ ਲਈ ਤਾਂ ਪਤਾ ਨਹੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੋ ਜਾਊਗਾ। ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਹੈ ਨਾ, ਵੀ ਕੁੜੀਆਂ ਪਤਾ ਨਹੀਂ ਤੁਹਾਡੇ ਨਾਲ ਕੁੜੀਆਂ ਗੱਲ ਕਰਨ, ਕੁੜੀਆਂ ਹੀ ਨਹੀਂ ਗੱਲ ਕਰਨਗੀਆਂ, ਤੁਹਾਡੇ ਵਿਆਹ ਹੀ ਨਹੀਂ ਹੋਣੇ, ਹੈ ਨਾ। ਤੁਹਾਨੂੰ ਇੱਦਾਂ ਤਰ੍ਹਾਂ ਦੇ ਜਿਹੜਾ ਉਹ ਪੇਸ਼ ਕੀਤਾ ਜਾਂਦਾ ਹੈਗਾ। ਸੋ ਇਹੋ ਜਿਹੀਆਂ ਠੱਗੀਆਂ ਤੋਂ ਬਾਈ ਜੀ ਬਚਣ ਦੀ ਲੋੜ ਹੈਗੀ ਹੈ। ਕਾਰ ਜਿਹੜੇ ਤੁਹਾਡੀ ਜ਼ਿੰਦਗੀ ਦਾ, ਤੁਹਾਡੇ ਇਨਕਮ ਦਾ ਜਿਹੜਾ, ਤੁਹਾਨੂੰ ਇਹ ਨਹੀਂ ਦੱਸਣਾ ਹੈਗਾ ਵੀ ਤੁਹਾਨੂੰ ਬਾਈ ਵੀਕਲੀ ਦੱਸਣਗੇ। ਪਹਿਲੀ ਗੱਲ ਤਾਂ ਤੁਹਾਨੂੰ ਬਾਈ ਵੀਕਲੀ ਦੱਸਣਗੇ, ਤੁਹਾਨੂੰ ਇਹ ਨਹੀਂ ਦੱਸਣਾ ਵੀ ਤੁਹਾਡੀ ਮਹੀਨੇ ਦੀ ਕਿਸ਼ਤ ਕਿੰਨੀ ਬਣੂਗੀ, ਤੇ ਤੁਹਾਨੂੰ ਇਹ ਨਹੀਂ ਦੱਸਣਾ ਵੀ ਮਹੀਨੇ ਦਾ ਤੁਹਾਡਾ ਇੰਸ਼ੋਰੈਂਸ ਉਹ ਕਿੰਨਾ ਬਣੂਗਾ, ਵੀ ਫੇਰ ਤੁਸੀਂ ਸੋਚ ਕੇ ਆ ਕੇ ਲੈ ਲਓ। ਬਸ ਤੁਹਾਨੂੰ ਜਿਹੜੇ ਆ ਸ਼ਬਦਬਾਜ਼ਾਂ ਦੇ ਥਰੂ ਆ ਜਿਹੜਾ ਉਹ ਦਿਖਾਇਆ ਜਾਂਦਾ ਹੈਗਾ ਵੀ ਤੁਸੀਂ ਇਹ ਗੱਡੀਆਂ ਖਰੀਦੋ, ਉਹ ਗੱਡੀਆਂ ਖਰੀਦੋ, ਸਾਡੇ ਤੋਂ ਅਸੀਂ ਆਹ ਗੱਡੀ ਦੇ ਦਾਂਗੇ, ਉਹ ਗੱਡੀ ਦੇ ਦਾਂਗੇ, ਹੈ ਨਾ। ਸੋ ਇੱਦਾਂ ਦੀਆਂ ਗੱਲਾਂ ਤੋਂ ਬਾਈ ਜੀ ਬਚਣ ਦੀ ਲੋੜ ਹੈਗੀ ਆ। ਤੁਹਾਨੂੰ ਆਪਦੀ ਜ਼ਿੰਦਗੀ ਦੀ ਜਿਹੜੀ ਆ 70% ਜਿਹੜੀ ਮਹੀਨੇ ਦੀ ਕਮਾਈ ਆ ਉਹ ਗੱਡੀ ਦੇ ਵਿੱਚ ਜਿਹੜੀ ਤੁਹਾਡੀ ਉਹ ਜਾਣੀ ਸ਼ੁਰੂ ਹੋ ਜਾਣੀ ਹੈ, ਤੇ ਇਹ ਤੋਂ ਬਾਅਦ ਤੁਹਾਡੇ ਜਿਹੜੇ ਨੈੱਟ ਦੇ ਜਿਹੜੇ ਖਰਚੇ ਆ, ਤੁਹਾਡੇ ਗਰੋਸਰੀ ਦੇ ਖਰਚੇ ਆ, ਤੁਹਾਡੇ ਕਿਰਾਏ ਦੇ ਖਰਚੇ ਆ ਜਿਹੜੇ ਉਹ ਬਾਈ ਜੀ ਵੱਖਰੇ ਰਹਿ ਜਾਣੇ। ਜੇ ਤੁਹਾਡੀ 70% ਕਮਾਈ ਤੁਹਾਡੀ ਕਾਰ ਹੀ ਲੈ ਗਈ ਤਾਂ ਤੁਸੀਂ ਕੀ ਤਾਂ ਇਹ ਤੋਂ ਬਾਅਦ ਖਾਣ ਪੀਣ ਨੂੰ ਗਰੋਸਰੀ ਲਓਗੇ, ਕੀ ਤਾਂ ਤੁਸੀਂ ਕਿਰਾਇਆ ਦਿਓਗੇ ਤੇ ਫਿਰ ਬਾਈ ਜੀ ਗੱਲਾਂ ਤੁਹਾਡੇ 2 ਮਹੀਨਿਆਂ ਦੇ ਜਿਹੜੇ ਸਵਾਦ ਆ, ਹਨਾ, 2-3 ਮਹੀਨਿਆਂ ਦਾ ਸਵਾਦ ਆ, ਤੁਹਾਡੀ ਜ਼ਿੰਦਗੀ ਹੈ, ਤੁਹਾਡੇ ਮਾਂ ਪਿਓ ਦੀ ਜ਼ਿੰਦਗੀ ਆ, ਉਹ ਸਾਰੀ ਤਬਾਹ ਕਰ ਸਕਦੇ ਆ। ਕਿਉਂਕਿ ਬਹੁਤ ਸਾਰੇ ਜਵਾਕ ਇਸ ਟਾਈਮ canada ਦੇ ਵਿੱਚ ਡਿਪਰੈਸ਼ਨ ਦੇ ਵਿੱਚ ਹੈਗੇ ਆ, ਕੰਮ ਧੰਦੇ ਵੱਲੋਂ ਡਿਪਰੈਸ਼ਨ 'ਚ ਆ। ਤੇ ਜਦੋਂ ਬਾਈ ਜੀ ਕੰਮ ਧੰਦਾ ਮਿਲਦਾ, ਉਦੋਂ ਨੂੰ ਤੇਰੇ ਮੇਰੇ ਵਰਗਿਆਂ ਦੇ ਮੂਹਰੇ ਜਿਹੜੀਆਂ ਰੀਲਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵੀ ਤੁਸੀਂ ਕੰਮ ਬਾਈ ਵੀਕਲੀ ਜਿਹੜਾ ਤੁਸੀਂ ਕਿਸ਼ਤ ਦਿੰਦੇ ਰਹੋ ਤੇ ਸਾਨੂੰ 7 ਸਾਲਾਂ ਦੇ ਲਈ, ਫਿਰ ਕਿਸ਼ਤਾਂ ਵਾਲੇ ਚੱਕਰਾਂ 'ਚ ਪੈਣ ਦੀਆਂ ਗੱਲਾਂ ਆ ਜਾਂਦੀਆਂ, ਹਨਾ। ਤਾਂ ਸੋ ਬਾਈ ਜੀ ਇਹਨਾਂ ਗੱਲਾਂ ਤੋਂ ਅਵੇਅਰ ਹੋ ਕੇ ਚੱਲੋ। ਤੁਸੀਂ ਗੱਡੀ ਲੈਣੀ ਹੈਗੀ ਹੈ, ਤੁਸੀਂ ਕਾਰ ਲੈਣੀ ਹੈਗੀ ਹੈ, ਤੁਸੀਂ ਆਪਦੇ ਜਿਹੜੇ ਇਨਕਮ ਦੇ ਹਿਸਾਬ ਨਾਲ ਲਓ, ਉਹ ਗੱਡੀ ਲਓ ਜਿਹੜੀ ਤੁਹਾਨੂੰ ਕੰਮ ਦੇ ਵਿੱਚ ਸਹਾਇਤਾ ਕਰੇ, ਤੁਹਾਡੇ ਆਉਣ ਜਾਣ ਨੂੰ ਕਲੀਅਰ ਕਰੇ ਤੇ ਤੁਹਾਡਾ ਉਹਦਾ ਖਰਚਾ ਵੀ ਜ਼ਿਆਦਾ ਨਾ ਹੋਵੇ, ਹਨਾ। ਕਿਤੇ ਇਹ ਨਾ ਹੋਵੇ ਵੀ ਤੁਹਾਡੇ 'ਤੇ ਜਿਹੜੀ ਉਹ ਗੱਡੀ ਉਹ ਬੋਝ ਬਣ ਕੇ ਰਹਿ ਜੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਮਾਂ ਪਿਓ ਨੇ ਤੁਹਾਨੂੰ ਬਹੁਤ ਜਿਹੜਾ ਸੁਪਨੇ ਵੇਖ ਕੇ ਜਿਹੜਾ ਭੇਜਿਆ ਹੁੰਦਾ। ਆਪਾਂ ਇੱਥੇ ਕਾਰਾਂ ਲੈਣ ਨਹੀਂ ਆਏ ਹੈਗੇ, ਆਪਾਂ ਆਪਦੇ ਮਾਂ ਪਿਓ ਦੇ ਸੁਪਨੇ ਜਿਹੜੇ ਉਹ ਪੂਰੇ ਕਰਨ ਆਏ ਹੈਗੇ ਆ। ਬਹੁਤ ਬਹੁਤ ਧੰਨਵਾਦ ਜੀ।